ਦਿੜਬਾ ਵਿਖੇ ਨਵਰਾਤਰਿਆਂ ਦੌਰਾਨ ਮਾਤਾ ਦੁਰਗਾ ਦੀ ਤਸਵੀਰ ਨਾਲ ਛੇੜਛਾੜ ਤੇ ਭੱਦੀ ਪੋਸਟ ਕਰਨ ਵਾਲਾ ਡਾਕਟਰ ਕਸੂਤਾ ਫਸਿਆ। ਦਿੜਬਾ ਵਿਖੇ ਨਵਰਾਤਰਿਆਂ ਦੇ ਪਵਿੱਤਰ ਦਿਨਾਂ ਵਿੱਚ ਇੱਕ ਡਾਕਟਰ ਵੱਲੋਂ ਮਾਤਾ ਦੁਰਗਾ ਦੀ ਤਸਵੀਰ ਨਾਲ ਛੇੜਛਾੜ ਤੇ ਭੱਦੀ ਸ਼ਬਦਾਵਲੀ ਦੇ ਨਾਲ ਸੋਸ਼ਲ ਮੀਡੀਆ ਤੇ ਪੋਸਟ ਸ਼ੇਅਰ ਕਰਨ ਦਾ ਮਾਮਲਾ ਸਾਹਮਣੇ ਆਇਆ। ਸ਼ਹਿਰ ਵਿੱਚ ਗੁੱਸੇ ਦਾ ਮਾਹੌਲ ਬਣ ਗਿਆ। ਧਾਰਮਿਕ, ਸਮਾਜਿਕ ਸੰਗਠਨਾਂ ਨੇ ਇਸ ਘਟਨਾ ਦੀ ਸਖਤ ਨਿੰਦਿਆ ਕੀਤੀ ਗਈ। ਸ਼ਾਂਤਮਈ ਰੋਸ ਮਾਰਚ ਵੀ ਕੱਢਿਆ ਗਿਆ। ਪੁਲਿਸ ਪ੍ਰਸ਼ਾਸਨ ਨੂੰ ਕਾਰਵਾਈ ਕਰਨ ਤੇ ਮੰਗ ਪੱਤਰ ਸੌਂਪਿਆ ਗਿਆ। ਸੰਗਠਨਾਂ ਨੇ ਕਿਹਾ ਕਿ ਨਵਰਾਤਰਿਆਂ ਦੇ ਦਿਨਾਂ ਵਿੱਚ ਅਜਿਹਾ ਕੰਮ ਕਰਨਾ ਹਿੰਦੂ ਭਾਈਚਾਰੇ ਦੀਆਂ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਉਣ ਦੇ ਬਰਾਬਰ ਹੈ। ਉਹਨਾਂ ਜ਼ੋਰ ਦਿੰਦਿਆਂ ਕਿਹਾ ਕਿ ਇਸ ਸਮੇਂ ਹਜ਼ਾਰਾਂ ਲੋਕ ਵਰਤ ਰੱਖ ਕੇ ਅੰਨ ਜਲ ਤਿਆਗਦੇ ਹਨ। ਉਸ ਵੇਲੇ ਮਾਤਾ ਦੀ ਤਸਵੀਰ ਨਾਲ ਛੇੜਛਾੜ ਕਰਦੇ ਹੋਏ ਭੱਦੀ ਪੋਸਟ ਕਰਨਾ ਨਾ ਸਿਰਫ ਧਾਰਮਿਕ ਭਾਵਨਾ ਨੂੰ ਭੜਕਾਉਣ ਵਾਲਾ ਕਦਮ ਹੈ, ਸਗੋਂ ਸ਼ਹਿਰ ਦੇ ਅਮਨ ਚੈਨ ਭੰਗ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ ਹੈ। ਦਿੜਬਾ ਦੇ ਐਸਐਚਓ ਕਮਲਦੀਪ ਸਿੰਘ ਨੇ ਦੱਸਿਆ ਕਿ ਉਸ ਵਿਅਕਤੀ ਦੀ ਪਹਿਚਾਣ ਕੰਵਰਪਾਲ ਟੰਡਨ ਡਾਕਟਰ ਵਜੋਂ ਹੋਈ। ਉਸ ਖਿਲਾਫ ਧਾਰਮਿਕ ਭਾਵਨਾ ਭੜਕਾਉਣ ਦੇ ਤਹਿਤ ਮਾਮਲਾ ਦਰਜ ਕਰ ਲਿਆ ਹੈ। ਉਹਨਾਂ ਕਿਹਾ, ਪੁਲਿਸ ਨੇ ਤੇਜ਼ ਕਾਰਵਾਈ ਕਰਦਿਆਂ ਰਾਤ ਦੇਰ ਤੱਕ ਉਸ ਨੂੰ ਕਾਬੂ ਵੀ ਕਰ ਲਿਆ ਹੈ। ਹੁਣ ਤੱਕ ਉਸ ਦੀ ਬਣਦੀ ਕਾਰਵਾਈ ਅੱਗੇ ਵਧਾਈ ਜਾਵੇਗੀ। ਸ਼ਹਿਰ ਦੇ ਅਮਨ ਪਸੰਦ ਲੋਕ ਪੁਲਿਸ ਦੀ ਇਸ ਤੁਰੰਤ ਕਾਰਵਾਈ ਦਾ ਸਵਾਗਤ ਕੀਤਾ ਅਤੇ ਅਪੀਲ ਕੀਤੀ ਭਵਿੱਖ ਵਿੱਚ ਅਜਿਹੀਆਂ ਘਟਨਾਵਾਂ ਨੂੰ ਰੋਕਣ ਲਈ ਸਖਤ ਕਦਮ ਚੁੱਕੇ ਜਾਣ। ਰਿਪੋਰਟਰ ਰਾਜ ਖੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ। ਇਸ ਦੌਰਾਨ ਡਾਕਟਰ ਨੇ ਵੀ ਕੀ ਕਿਹਾ, ਜਰਾ ਸੁਣੋ।
ਸਾਰਿਆਂ ਦਾ ਬਦਲ ਕੇ ਇਹਨੇ ਕੀ ਲਿਖਿਆ ਵਾ, ਬਸ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ, ਠੀਕ ਹੈ। ਤੇ ਨੰਬਰ ਦੋ, ਉਹਦਾ ਕੋਈ ਹੱਕ ਨਹੀਂ ਹੈ।
ਕੀ ਕਰਨਾ ਜੇ ਤੁਸੀਂ ਕਿਸੇ ਦਾ? ਆਪਾਂ ਆਪਣਾ ਘਰ ਨਹੀਂ ਸਵਾਰ ਸਕਦੇ, ਦੂਜੇ ਦਾ ਕਿੱਥੋਂ ਕਰਾ ਉਹ ਕਰ ਲਾਂਗੇ? ਸੋ ਮੇਰੀ ਸਾਰਿਆਂ ਨੂੰ ਹੱਥ
ਹੱਥ ਜੋੜ ਕੇ ਤੁਹਾਡੇ ਸਾਹਮਣੇ ਬੇਨਤੀ ਆ ਕਿ ਬਿਨਾਂ ਗੱਲ ਤੋਂ ਕਦੇ ਵੀ ਜੋ ਨਾ ਸੁਣਵਾਈ, ਹਾਂ, ਇੱਕ ਆਪਾਂ ਨੂੰ ਜਿਹੜਾ ਰਾਈਟ ਆ ਹੈਗਾ ਮਿਲਿਆ ਹੋਇਆ ਕਨਸਟੀਟਿਊਸ਼ਨ 'ਚ ਕਿ ਜੇ ਤੁਹਾਡੀ ਨਹੀਂ ਸੁਣਵਾਈ ਹੋ ਰਹੀ, ਅਸੀਂ ਰੋਸ ਪ੍ਰਦਰਸ਼ਨ ਕਰੋ, ਧਰਨਾ ਲਾਓ ਜਾਂ ਆਪਣਾ ਆਹ ਜਿਹੜਾ ਰੋਡ ਆ ਬਲੌਕ ਕਰੋ। ਜਦੋਂ ਤੁਹਾਡੀ ਸੁਣਵਾਈ ਹੋ ਰਹੀ ਆ।
ਸਰ, ਤੁਹਾਡੀ ਸਰਵਿਸ ਇੰਨੀ ਵਧੀਆ ਤਾਂ ਤੁਹਾਨੂੰ ਲੱਗਦਾ।
ਹਾਂਜੀ, ਹਾਂਜੀ।
ਪਹਿਲਾਂ ਸ਼ੁਰੂ ਤੋਂ ਜੋ ਦੇਖਦੇ ਆਏ ਆ, ਚਾਰ ਚਾਰ ਘੰਟੇ ਲੋਕ
ਚਲੋ ਚਲੋ ਹੁਣ ਵੀ ਅੱਗੇ ਤੋਂ ਅੱਗੇ ਤੋਂ ਤੁਹਾਨੂੰ ਮੇਰੀ ਫੇਰ ਬੇਨਤੀ ਆ, ਇੱਕ ਆਪਾਂ ਸਮਾ ਆਪਾਂ ਹਾਂ ਰਲ ਮਿਲ ਕੇ ਚੱਲੀਏ।
ਇੱਕ ਸਮਾਜ 'ਚ ਗੁੱਸਾ ਵੀ
ਅਸੀਂ ਥੋ- ਤੁਸੀਂ ਸਾਡਾ ਸਾਥ ਦਿਓ, ਅਸੀਂ ਤੁਹਾਡਾ ਸਾਥ ਦਿੰਦੇ ਆ। ਜੋ ਇਹ ਮਾੜੇ ਅਨਸਰ ਨੇ, ਇਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਕਾਨੂੰਨ ਅਨੁਸਾਰ ਜੋ ਵੀ ਕਾਰਵਾਈ ਆ, ਅਸੀਂ ਕਰਾਂਗੇ।
ਇੱਕ ਗੱਲ ਹੋਰ ਆ ਜੀ, ਇਹ ਮੁੰਡੇ ਨੇ ਫੋਨ ਕਰ ਲਿਆ ਜੀ, ਇਹਨੇ ਇਹਨੂੰ ਉਹਨੇ ਧਮਕੀਆਂ ਦਿੱਤੀਆਂ ਜੀ ਬਹੁਤ ਜ਼ਿਆਦਾ।
ਮੈਂ ਕਹਿੰਦਾ- ਮੈਂ ਜੀ ਮੇਰੀ ਗੱਲ ਕਾਨੂੰਨ ਕਾਨੂੰਨ ਅਨੁਸਾਰ ਜਾਂ ਤੁਹਾਡੀ ਰਿਪਰੈਜ਼ੈਂਟੇਸ਼ਨ ਆ ਜੋ, ਇਹ ਤੇ ਸਖਤ ਤੋਂ ਸਖਤ ਕਾਰਵਾਈ ਲਵਾਂਗੇ।
ਕਹਿੰਦਾ ਮੈਂ ਤੈਨੂੰ ਮਰਵਾ
ਕਾਨੂੰਨ ਅਨੁਸਾਰ ਜੋ ਵੀ ਕਾਰਵਾਈ ਬਣਦੀ ਆ ਜੀ। ਦੇਖੋ ਜੀ, ਮੈਂ ਫੇਰ ਕਹਿ ਰਿਹਾ, ਕਾਨੂੰਨ ਅਨੁਸਾਰ ਜੋ ਵੀ ਕਾਰਵਾਈ ਬਣਦੀ ਹੈ, ਸਖਤ ਤੋਂ ਸਖਤ ਐਕਸ਼ਨ ਐਕਸ਼ਨ ਲਵਾਂਗੇ। ਠੀਕ ਹੈ, ਧੰਨਵਾਦ ਜੀ।
ਸਰ, ਕਿੰਨੇ ਟਾਈਮ ਦੇ ਵਿੱਚ ਹੋ ਜੂਗੀ ਕਾਰਵਾਈ ਇਹ?
ਕਿੰਨੇ ਕਿੰਨੇ ਟਾਈਮ ਤੋਂ ਹੋ ਕਾਰਵਾਈ ਕਰ ਦਾਂਗੇ ਜੀ, ਇਹ ਦੇਖਦੇ ਹਾਂ ਜਾ ਕੇ ਅਸੀਂ, ਜੋ ਕਾਨੂੰਨ ਅਨੁਸਾਰ ਬਣਦੀ ਹੈ ਜਾ ਕੇ ਦੇਖਦੇ ਹਾਂ, ਕਰ ਦਾਂਗੇ।
ਸਿੰਘ ਜੀ, ਸਮਾਜ ਸੇਵੀ ਇੰਦਰਜੀਤ ਸਿੰਘ।
ਅੱਜ ਜਿਹੜਾ ਅੱਜ ਦਾ ਇਹ ਪ੍ਰੋਟੈਸਟ ਸੀਗਾ ਸ਼ਾਂਤਮਈ, ਕੀ ਕਾਰਨ ਸੀਗਾ ਜੀ, ਇਹ ਕੀ ਗੱਲਬਾਤ ਹੋਈ?
ਅੱਜ ਸਾਡੇ ਦਿੜਬੇ ਵਿਖੇ ਇੱਕ ਡਾਕਟਰ ਟੰਡਨ ਹੈ, ਟੰਡਨ ਨੇ ਇੱਕ ਸਾਡੇ ਧਾਰਮਿਕ ਪ੍ਰਤੀ, ਮਾਤਾ ਦੇ ਪ੍ਰਤੀ ਗਲਤ ਜੋ ਪੋਸਟ ਹੈ ਉਹਨੇ ਪਾ ਕੇ ਸਾਡੇ ਹਿੰਦੂ ਭਾਈਚਾਰੇ ਦੀ ਸਦਭਾਵਨਾ ਨਾਲ ਉਹਨੇ ਖਿਲਵਾੜ ਕੀਤਾ ਹੈ, ਜੋ ਬਿਲਕੁਲ ਵੀ ਬਰਦਾਸ਼ਤ ਨਹੀਂ ਹੋਵੇਗਾ। ਇਸ ਦੇ ਰੋਸ ਵਜੋਂ ਸਾਡਾ ਸਾਰਾ ਸ਼ਹਿਰ, ਮੰਡੀ ਵਾਸੀ, ਸਾਰਾ ਸਾਡਾ ਹਿੰਦੂ ਭਾਈਚਾਰਾ ਇਕੱਠੇ ਹੋਏ ਆ ਵੀ ਅੱਗੇ ਤੋਂ ਅਜਿਹੇ ਇਨਸਾਨ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਵੇ। ਉਸ ਦਾ ਮਤਲਬ ਕੀ ਰੇਟ ਬਣਦਾ ਕਿਸੇ ਧਰਮ ਪ੍ਰਤੀ ਗਲਤ ਟਿੱਪਣੀਆਂ ਕਰਨ ਦਾ? ਅਜਿਹੀ ਪੋਸਟ ਬਿਲਕੁਲ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਚਲੋ ਜੋ ਅੱਜ ਮੰਗ ਪੱਤਰ ਹੈ ਤੁਹਾਡੇ ਮਾਧਿਅਮ ਰਾਹੀਂ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਦੇ ਚੁੱਕੇ ਹਾਂ। ਉਹਨਾਂ ਨੇ ਕਿਹਾ ਵੀ ਅਸੀਂ ਇਹਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਅਗਰ ਪੁਲਿਸ ਪ੍ਰਸ਼ਾਸਨ ਸਖਤ ਤੋਂ ਸਖਤ ਕਾਰਵਾਈ ਨਹੀਂ ਕਰਦਾ, ਉਸ ਤੋਂ ਦੁਬਾਰਾ ਜੋ ਹੈ ਸਾਡਾ ਭਾਈਚਾਰੇ ਦਾ ਜੋ ਵੀ ਇਕੱਠ ਹੋਊਗਾ, ਕੋਈ ਸਾਡੀ ਆਪਦੇ ਵਿੱਚ ਸਹਿਮਤੀ ਬਣੂਗੀ, ਇਕੱਠੇ ਹੋ ਕੇ ਅਗਲਾ ਪ੍ਰੋਗਰਾਮ ਅਸੀਂ ਫਿਰ ਉਲੀਕਾਂਗੇ।
ਹਾਂਜੀ ਪ੍ਰਧਾਨ ਜੀ, ਕਿਵੇਂ ਦੇਖਦੇ ਹੋ ਜੋ ਅੱਜ ਇਹ ਧਾਰਮਿਕ ਭਾਵਨਾ ਭੜਕਾਉਣ ਦੇ ਸੰਬੰਧ ਵਿੱਚ ਸ਼ਾਂਤਮਈ ਰੋਸ ਪ੍ਰਦਰਸ਼ਨ ਕੀਤਾ ਗਿਆ?
ਪਹਿਲਾਂ ਤਾਂ ਸਾਰੇ ਭਗਤਾਂ ਨੂੰ ਜੈ ਮਾਤਾ ਦੀ। ਮੈਂ ਪਹਿਲਾਂ ਇਹ ਕਹਿਣਾ ਚਾਹੁੰਦਾ ਵੀ ਇਹ ਬਹੁਤ ਮਾੜੀ ਘਟਨਾ ਕੀਤੀ ਉਹਨੇ ਨਰਾਤਿਆਂ 'ਚ, ਬਗੈਰ ਨਰਾਤਿਆਂ ਤੋਂ ਵੀ ਕਰਦਾ, ਇੰਨੀ ਮਾੜੀ ਸ਼ਬਦਾਵਲੀ ਲਿਖੀ, ਇੰਨੀਆਂ ਗੰਦੀਆਂ ਫੋਟੋਆਂ ਪਾਉਣੀਆਂ ਮਾਤਾ ਰਾਣੀ ਦੀਆਂ, ਇਹ ਸਮਾਜ ਨੂੰ ਬਰਦਾਸ਼ਤ ਨਹੀਂ ਹੁੰਦਾ, ਕੋਈ ਵੀ ਬੰਦਾ ਬਰਦਾਸ਼ਤ ਨਹੀਂ ਕਰ ਸਕਦਾ। ਜੇ ਤੁਸੀਂ ਦੇਖੋ ਤਾਂ ਤੁਹਾਡੇ ਵੀ ਰੌਂਗਟੇ ਖੜੇ ਹੋ ਜਾਣ, ਦੂਜੇ ਸਮਾਜ ਵਾਲੇ ਦੇ ਵੀ ਰੌਂਗਟੇ ਖੜੇ ਹੋ ਜਾਣ ਵੀ ਇਹ ਕੀ ਹੋ ਰਿਹਾ। ਇਹ ਲੋਕ ਨਾ ਸਾਡੇ ਭਾਈਚਾਰੇ 'ਚ, ਸਾਡੀਆਂ ਸਮਾਜ 'ਚ ਫਰਕ ਪਾਉਣਾ ਚਾਹੁੰਦੇ ਨੇ ਤੇ ਲੜਾਈਆਂ ਕਰਾਉਣਾ ਚਾਹੁੰਦੇ ਨੇ। ਅਸੀਂ ਤਾਂ ਆਪਣੇ ਪਿੰਡ ਨੂੰ, ਤੇ ਮੈਂ ਇੱਕ ਐਮਸੀ ਹਾਂ, ਮੈਂ ਆਪਣੇ ਪਿੰਡ ਨੂੰ ਤੇ ਆਪਣੇ ਵਿਹੜੇ ਨੂੰ, ਆਪਣੇ ਮੰਡੀ ਨੂੰ ਇੱਕ ਚਾਹੁੰਦੇ ਆ ਵੀ ਵਧੀਆ ਉਰੇ ਵਿਕਾਸ ਹੋਵੇ ਤੇ ਵਧੀਆ ਇਹ ਲੜਾਈ ਝਗੜਾ ਤੋਂ ਦਿੜਬਾ ਸ਼ਾਂਤਮਈ ਢੰਗ ਨਾਲ ਰਹੇ।
ਅੰਦਰ ਕਿਵੇਂ ਦੇਖਦੇ ਹੋ ਬਾਈ, ਧਾਰਮਿਕ ਭਾਵਨਾ ਭੜਕਾਈਆਂ ਜਾ ਰਹੀਆਂ ਨੇ ਸ਼ਹਿਰ ਦੇ ਵਿੱਚ? ਇਹ ਮਾਹੌਲ ਪਹਿਲਾਂ ਹੀ ਜਿਹੜਾ ਹੈਗਾ ਬਹੁਤ ਖਰਾਬ ਹੈ ਪੰਜਾਬ ਦਾ, ਹੁਣ ਫੇਰ ਦੁਬਾਰੇ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਨਹੀਂ ਨਹੀਂ, ਕੁਝ ਮਾੜੇ ਅਨਸਰ ਦੇਖੋ ਸੰਜੀਵ ਜੀ ਸਮਾਜ 'ਚ ਹੁੰਦੇ ਹੀ ਨੇ ਜਿਹੜੇ ਇਹੋ ਜਿਹੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਨੇ। ਪਰ ਮੇਰੀ ਐਸਐਚਓ ਸਾਹਿਬ ਨਾਲ, ਡਿਪਟੀ ਸਾਹਿਬ ਨਾਲ, ਸਾਰਿਆਂ ਨਾਲ ਗੱਲ ਹੋ ਚੁੱਕੀ ਆ। ਜਿਹੜੀ ਵੀ ਬਣਦੀ ਕਾਰਵਾਈ ਹੈ ਜਲਦੀ ਉਹ 'ਤੇ ਕਰ ਦਿੱਤੀ ਜਾਊਗੀ। ਕੱਲ੍ਹ ਤੱਕ ਹੋ ਜੂ, ਜੇ ਅੱਜ ਸ਼ਾਮ ਤੱਕ ਹੀ ਹੋ ਜਾਊਗੀ। ਉਹ ਜਿਵੇਂ ਵੀ ਲੋਕਾਂ ਦੇ ਮਨ ਨੂੰ ਤਸੱਲੀ ਹੋਊਗੀ ਉੱਦਾਂ ਦੀ ਕਾਰਵਾਈ ਕਰਾ ਕੇ ਦੇਵਾਂਗੇ। ਕੋਈ ਇਹੋ ਜਿਹੀ ਗੱਲ ਨਹੀਂ, ਕੋਈ ਮਾੜੇ ਅਨਸਰ ਹੁੰਦੇ ਨੇ ਸਮਾਜ 'ਚ। ਨਹੀਂ, ਦਿੜਬੇ ਦਾ ਮਾਹੌਲ ਬਹੁਤ ਸੋਹਣਾ ਹੈ, ਸਾਰਾ ਭਾਈਚਾਰਾ ਇਕੱਠਾ ਰਹਿ ਰਿਹਾ।
ਸ਼ਹਿਰ ਦੇ ਲੋਕ ਕਹਿੰਦੇ ਕਿ ਪ੍ਰਸ਼ਾਸਨ ਨੂੰ ਸਵੇਰ ਦਾ ਪਤਾ ਹੈ ਇਸ ਘਟਨਾ ਬਾਰੇ ਵੀ ਪੋਸਟ ਘੁੰਮ ਰਹੀ ਹੈ, ਪਰ ਲੇਕਿਨ ਪ੍ਰਸ਼ਾਸਨ ਨੇ ਕੋਈ ਐਕਸ਼ਨ ਨਹੀਂ ਲਿਆ ਹੈਗਾ ਉਹਦੇ ਉੱਪਰ।
ਦੇਖੋ, ਮੇਰੇ ਸਰ ਗੋਪ ਜੀ ਨੇ ਪੰਜ ਸੱਤ ਮਿੰਟ ਪਹਿਲਾਂ ਗੱਲ ਧਿਆਨ 'ਚ ਲਿਆਂਦੀ ਸੀ, ਮੈਂ ਉਹਦੀ ਐਕਸ਼ਨ ਉਹਦੀ ਤੁਰੰਤ ਐਕਸ਼ਨ ਲੈਂਦੇ ਹੋਏ ਐਸਐਚਓ ਨੂੰ ਵੀ ਕਹਿਤਾ ਸੀ, ਡੀਐਸਪੀ ਐਸਐਚਓ ਦੋ ਤਿੰਨ ਮਿੰਟ 'ਚ ਹੀ ਆ ਗਿਆ ਮੇਰੇ ਨਾਲੋਂ। ਬਾਅਦ 'ਚ ਅਸੀਂ ਉਹਨਾਂ ਦੇ ਧਿਆਨ 'ਚ ਲਿਆਤਾ ਸਾਰਾ ਮੁੱਦਾ ਤੇ ਉਹਨਾਂ ਨੂੰ ਮੰਗ ਪੱਤਰ ਦੇ ਚੁੱਕੇ ਹਾਂ। ਜੋ ਵੀ ਹੋਊਗੀ ਬਣਦੀ ਕਾਰਵਾਈ ਕੀਤੀ।
ਤੁਹਾਨੂੰ ਕਿਵੇਂ ਦੇਖਦੇ ਕੀ ਘਟਨਾ ਸੀਗੀ ਇਹ, ਕੀ ਕੰਪਲੇਂਟ ਦਿੱਤੀ ਗਈ ਹੈ, ਇਸ ਤੋਂ ਬਾਅਦ ਕੀ ਐਕਸ਼ਨ ਹੋ ਰਿਹਾ ਹੁਣ ਮੈਡਮ? ਇਹ
ਦਿੜਬਾ ਦੇ ਵਿੱਚ ਅਨੇਕਾਂ ਹੀ ਘਟਨਾਵਾਂ ਹੋ ਰਹੀਆਂ ਨੇ। ਇਸ ਵਿਅਕਤੀ ਵੱਲੋਂ ਸੁਣਨ ਦੇ ਵਿੱਚ ਆਇਆ ਕਿ ਪਹਿਲਾਂ ਵੀ ਹਿੰਦੂ ਧਰਮ ਨੂੰ ਟਾਰਗੇਟ ਕਰਕੇ ਪੋਸਟਾਂ ਪਾਈਆਂ ਗਈਆਂ ਹਨ, ਪਰ ਪ੍ਰਸ਼ਾਸਨ ਕੀ ਹੈ, ਪਹਿਲਾਂ ਕਦੇ ਨਾ ਤਾਂ ਇਹ ਸੋਸ਼ਲ ਮੀਡੀਆ ਤੇ ਇੰਨਾ ਧਿਆਨ ਦਿੰਦਾ ਕਿ ਕਾਰਵਾਈ ਕਰਦਾ। ਅੱਜ ਵੀ ਪ੍ਰਸ਼ਾਸਨ ਵੱਲੋਂ ਕੋਈ ਇੰਨੀ ਜ਼ਿਆਦਾ ਹਾਲ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ। ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਸਵੇਰ ਦਾ ਗਿਆਰਾਂ ਵਜੇ ਦਾ ਲਿਆਤਾ ਗਿਆ ਹੈ, ਪਰ ਹਾਲੇ ਤੱਕ ਪ੍ਰਸ਼ਾਸਨ ਨੇ ਕੋਈ ਸੰਤੁਸ਼ਟਜਨਕ ਕਾਰਵਾਈ ਨਹੀਂ ਕੀਤੀ ਹੈਗੀ। ਸਮੂਹ ਦਿੜਬੇ ਦੀਆਂ ਜਥੇਬੰਦੀਆਂ ਦੇ ਵਿੱਚ ਰੋਸ਼ ਹੈ ਕਿ ਇਸ ਤੇ ਜਿਹੜੀ ਹੈ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਜੋ ਅਜਿਹੀਆਂ ਘਟਨਾਵਾਂ ਕਿਸੇ ਵੀ ਧਰਮ ਨਾਲ ਨਾ ਵਾਪਰਨ।
ਕਿਹੜੇ ਕਿਹੜੇ ਸੰਗਠਨਾਂ ਨਾਲ ਗੱਲਬਾਤ ਹੋਈ ਹੈਗੀ ਹੈ ਇਸ ਵਿਸ਼ੇ ਦੇ ਉੱਤੇ?
ਪੰਜਾਬ ਲੈਵਲ ਦੇ ਵਿਸ਼ਵ ਹਿੰਦੂ ਪ੍ਰੀਸ਼ਦ ਅਤੇ ਬਜਰੰਗ ਦਲ ਹੋਰ ਸੰਸਥਾਵਾਂ ਨੇ ਜਿਹੜਾ ਇਹ ਸੰਪਰਕ ਕੀਤਾ ਹੈ ਤੇ ਅੱਗੇ ਅਗਰ ਪ੍ਰਸ਼ਾਸਨ ਨਹੀਂ ਕਾਰਵਾਈ ਕਰਦਾ ਤਾਂ ਹੋਰ ਅੱਗੇ ਉਹ ਸੰਸਥਾਵਾਂ ਅੱਗੇ ਆ ਕੇ ਕਾਰਵਾਈ ਕਰਨਗੀਆਂ। ਇੱਦਾਂ ਧਰਮ ਨਹੀਂ ਪਤਾ, ਬਸ ਤੁਹਾਡੀ ਸੋਸ਼ਲ ਮੀਡੀਆ ਦੀ ਪੋਸਟ ਹੀ ਦੇਖੀ ਹੈ, ਧਰਮ ਦਾ ਉਹਦਾ ਕੁਝ ਨਹੀਂ ਕਹਿ ਸਕਦੇ। ਕਿਸੇ ਵੀ ਧਰਮ ਦਾ ਹੋਵੇ, ਗਲਤ ਪੋਸਟ ਪਾਣੀ ਤਾਂ ਗਲਤ ਹੈ, ਕਿਸੇ ਵੀ ਧਰਮ ਖਿਲਾਫ ਹੋਵੇ।
ਕੀ ਭਰੋਸਾ ਮਿਲਿਆ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਕਹਿੰਦਾ ਕਾਰਵਾਈ ਕਰਾਂਗੇ, ਅਗਰ ਚੌਵੀ ਘੰਟੇ ਨਹੀਂ ਕਾਰਵਾਈ ਕਰਦਾ ਤਾਂ ਅੱਗੇ ਜਿੱਦਾਂ ਸਾਰਿਆਂ ਦਾ ਸੰਦੇਸ਼ ਹੋਏਗਾ ਉੱਦਾਂ ਮਿਲ ਕੇ ਕਰਾਂਗੇ, ਸਾਰਿਆਂ ਨਾਲ ਮਿਲ ਕੇ ਹੋਏਗਾ ਅਗਰ ਪ੍ਰਸ਼ਾਸਨ ਕਾਰਵਾਈ ਨਹੀਂ ਕਰਦਾ।
ਕੰਵਰਪਾਲ ਹੈ ਜੀ, ਡਾਕਟਰ ਟੰਡਨ,
ਡਾਕਟਰ ਟੰਡਨ ਕਿੱਥੇ ਕੰਮ ਕਰਦੇ ਹੋ?
ਪੂਰੇ ਦਿੜਬੇ ਆਪਣੇ ਲਿੰਕ ਰੋਡ 'ਤੇ।
ਇਹ ਕੀ ਮੈਟਰ ਹੈ ਜਿਹੜੀ ਤੁਸੀਂ ਇੱਕ ਪੋਸਟ ਸ਼ੇਅਰ ਕੀਤੀ ਹੈ?
ਮੈਟਰ ਤਾਂ ਜੀ ਸਵੇਰੇ ਮੇਰੇ ਕੋਲ ਪੋਸਟ ਆ ਗਈ ਹੈ ਜੀ, ਫੇਸਬੁੱਕ ਦੇਖ ਰਿਹਾ ਸੀ, ਉਹ ਦੇਖਦੇ ਦੇਖਦੇ ਮੈਂ ਕੁਝ ਕਹਾਣੀ ਪੜ੍ਹਨ ਲੱਗਿਆ, ਮਾਤਾ ਬਾਰੇ ਉਹ 'ਚ ਪੋਸਟ ਆਈ ਹੋਈ ਸੀ। ਕੁਝ ਕਹਾਣੀ ਪੜ੍ਹਦੇ ਪੜ੍ਹਦੇ ਮੇਰੇ ਕੋਲੇ ਪੈਸ਼ੈਂਟ ਆ ਗਿਆ, ਮੈਂ ਫਿਰ ਅੱਗੇ ਸ਼ੇਅਰ ਕਰਤੀ, ਉਹ ਸਾਰੀ ਪੜ੍ਹ ਕੇ ਸ਼ੇਅਰ ਨਹੀਂ ਕਰੀ, ਉਹ 'ਚੋਂ ਥੋੜ੍ਹੀ ਜਿਹੀ ਪੜ੍ਹੀ ਤੀ ਮੈਂ, ਪੜ੍ਹੇ ਤੋਂ ਬਾਅਦ ਉਹ ਸ਼ੇਅਰ ਕਰਤੀ।
ਤੁਸੀਂ ਸਾਰੀ ਪੜ੍ਹ ਕੇ ਸ਼ੇਅਰ ਕਰੀ ਹੈ?
ਸ਼ੇਅਰ ਕਰੇ ਤੋਂ ਬਾਅਦ ਵੀਹ ਮਿੰਟ ਬਾਅਦ ਮੇਰੇ ਕੋਲੇ ਫੋਨ ਆਇਆ ਰਿੰਕੂ ਦਾ। ਰਿੰਕੂ ਦਾ ਫੋਨ ਆਇਆ, ਕਹਿੰਦੇ ਤੁਸੀਂ ਵੀਡੀਓ ਪਾਈ ਹੈ। ਮੈਂ ਕਿਹਾ ਹਾਂ ਪਾਈ ਤੀ ਵੀਡੀਓ। ਕਹਿੰਦੇ ਤੁਸੀਂ ਵੀਡੀਓ ਕਿਉਂ ਪਾਈ ਹੈ? ਮੈਂ ਕਿਹਾ ਮੈਂ ਡਿਲੀਟ ਕਰ ਦੇਣਾ, ਜੇ ਤੁਹਾਨੂੰ ਇਤਰਾਜ਼ ਹੈ ਮੈਂ ਡਿਲੀਟ ਕਰ ਦੇਣਾ, ਪਰ ਮੈਂ ਅੱਧ ਪੜ੍ਹੀ ਭੇਜੀ ਹੈ, ਪੂਰੀ ਨਹੀਂ ਪੜ੍ਹੀ ਤੀ, ਥੋੜ੍ਹੀ ਜਿਹੀ ਪੜ੍ਹ ਕੇ ਵੀ ਚੱਲ ਇਹ ਤਾਂ ਦੱਸਿਆ ਹੋਇਆ ਵੀ ਨਰਾਤੇ ਕਿਵੇਂ ਸ਼ੁਰੂ ਹੋਏ ਨੇ ਕਿਵੇਂ ਨਹੀਂ,
ਕੀ ਲੱਗਦਾ ਤੁਹਾਡੇ ਤੋਂ ਗਲਤੀ ਹੋਈ ਹੈ? ਇਹ ਹੋਈ ਹੈ ਗਲਤੀ।
ਇਹ ਗਲਤੀ ਹੋ ਗਈ। ਠੀਕ ਹੈ ਜੀ, ਉਹ ਗਲਤ ਹੈ ਤਾਂ ਗਲਤੀ ਹੋ ਗਈ।
ਹੁਣ ਜੋ ਉਹਨਾਂ ਨੇ ਮੰਨ ਲਓ ਉੱਥੇ ਧਰਨਾ ਵੀ ਲਾਇਆ, ਉਹ ਮੰਗ ਕਰ ਰਹੇ ਨੇ ਕਿ ਪਰਚਾ ਦਰਜ ਕਰਿਆ ਜਾਵੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਉੱਧਰੋਂ ਜੀ ਦੇਖੋ ਸਰ, ਵੈਸੇ ਤਾਂ ਜੇ ਤਾਂ ਮੈਂ ਉਹਨਾਂ ਦੇ ਫੋਨ ਕਰੇ ਤਾਂ ਨਾ ਮੰਨਿਆ ਹੋਵਾਂ, ਮੈਂ ਉਹਨਾਂ ਦੇ ਉਲਟ ਬੋਲਿਆ ਹੋਵਾਂ, ਜਾਂ ਮੈਂ ਕਿਹਾ ਵੀ ਵੀਡੀਓ ਮੈਂ ਡਿਲੀਟ ਨਹੀਂ ਕਰਦਾ ਜਾਂ ਇਹ ਗਲਤ ਹੈ, ਤਾਂ ਫਿਰ ਤਾਂ ਕੁਛ ਮਰਜ਼ੀ, ਨਹੀਂ ਤਾਂ ਮੈਂ ਕੋਈ ਉਹ ਤਾਂ ਹੈ ਹੀ ਨਹੀਂ ਆਪਣਾ ਕੋਈ।
ਤੁਹਾਨੂੰ ਫੋਨ ਵੀ ਆ ਰਹੇ ਨੇ,
ਠੀਕ ਹੈ ਜੀ। ਉਦੋਂ ਬਾਅਦ 'ਚ ਰਿੰਕੂ ਨਾਲ ਮੇਰੀ ਕੋਈ ਗੱਲ ਨਹੀਂ ਹੋਈ, ਪਰ ਚੌਦਾਂ ਪੰਦਰਾਂ ਫੋਨ ਮੇਰੇ ਕੋਲ ਇਸ ਤਰ੍ਹਾਂ ਦੇ ਆ ਗਏ ਵੀ ਮੈਨੂੰ ਬਹੁਤ ਗਲਤ ਲੈਂਗੁਏਜ ਬੋਲ ਰਹੇ ਨੇ।
ਕਿੱਥੋਂ ਕਿੱਥੋਂ ਫੋਨ ਆਏ ਤੁਹਾਨੂੰ?
ਇੱਕ ਪਟਿਆਲੇ ਤੋਂ ਜੀ ਕੋਈ ਪ੍ਰਧਾਨ ਹੈ ਕਾਲਾ ਮਾਤੀ ਮੰਦਿਰ ਦੇ, ਇੱਕ ਹੁਣ ਲੇਡੀਜ਼ ਦਾ ਫੋਨ ਆਇਆ ਸੀ, ਇੱਕ ਪਹਿਲਾਂ ਕੋਈ ਸੰਜੀਵ ਸੀ ਇੱਥੇ ਕੋਈ ਲੋਕਲ, ਉਹਨਾਂ ਦਾ ਫੋਨ ਆਇਆ ਸੀ।
ਤੁਸੀਂ ਜਿਹੜੀ ਇਹ ਪੋਸਟ ਪਾਈ ਹੈ, ਜਿਹੜੀ ਫੋਟੋ ਤੁਸੀਂ ਦੇਖੀ ਦੇਖ ਕੇ ਪਾਈ ਹੈ ਫੋਟੋ ਸਾਰੀ?
ਫੋਟੋ ਤਾਂ ਇਕੱਲੀ ਫੋਟੋ ਸੀ, ਵੀਡੀਓ ਨਹੀਂ ਸੀ।
ਫੋਟੋ ਤੇ ਜਿਹੇ ਜਿਹੇ ਹਾਲਾਤ ਜਿਹੇ ਜਿਹੀ ਜਿਹੜੀ ਹਾਲਾ ਜਿਹੜੀ ਹਾਲਾਤ ਦੇ ਵਿੱਚ ਤੁਸੀਂ ਫੋਟੋ ਪਾਈ ਹੈ, ਤੁਹਾਨੂੰ ਸ਼ਰਮ ਆਈ ਨਹੀਂ ਮਾੜੀ ਮੋਟੀ ਮੈਂ ਇਹ ਫੋਟੋ ਸ਼ੇਅਰ ਕਰ ਰਿਹਾ?
ਉਹ 'ਤੇ ਤਾਂ ਜਿਵੇਂ ਬੋਲ ਕੇ ਆਡੀਓ ਫੋਟੋ ਨਹੀਂ, ਫੋਟੋ ਕੋਈ ਗੰਦੀ ਨਹੀਂ ਸੀ ਉਹ 'ਚ, ਮਾਈ ਦੀ ਫੋਟੋ ਹੈ, ਸ਼ਿੰਗਾਰ ਹੋਇਆ ਹੈ ਮਾਈ ਦਾ।
ਅਸ਼ਲੀਲ ਫੋਟੋ ਪਾਈ ਹੋਈ ਹੈਗੀ ਉਹ, ਕੋਈ ਬਸਤਰ ਨਹੀਂ ਉੱਪਰ ਹੈਗੇ ਫੋਟੋ ਦੇ ਉੱਪਰ,
ਨਹੀਂ ਨਹੀਂ ਨਾ ਨਾ ਅਸ਼ਲੀਲ ਨਹੀਂ, ਨਾ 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 ਬਿਲਕੁਲ ਨਹੀਂ, ਬਿਲਕੁਲ ਨਹੀਂ, ਕੋਈ ਅਸ਼ਲੀਲ ਫੋਟੋ ਨਹੀਂ, ਮਾਈ ਦੀ ਹੈ, ਬਸਤਰ ਪੂਰੇ ਬਸਤਰ ਪਾਏ ਹੋਏ ਨੇ, ਪਾਏ ਹੋਏ ਨੇ ਜੀ।
ਬਸਤਰ ਨਹੀਂ ਹੈਗੇ ਫੋਟੋ ਨਹੀਂ ਪਾਏ ਹੋਏ।
ਉਹ
ਕੀ ਲੱਗਦਾ ਹੁਣ ਤੁਹਾਡੇ ਤੋਂ ਗਲਤੀ ਹੋਈ ਹੈ? ਮੰਨਦੇ ਹੋ ਤੁਸੀਂ ਗਲਤੀ ਹੋਈ ਹੈ?
ਮੈਂ ਗਲਤੀ ਤਾਂ ਮੈਂ ਸਵੇਰੇ ਹੀ ਕਹਤਾ ਜੀ, ਮੈਥੋਂ ਗਲਤੀ ਹੋ ਗਈ, ਮੈਂ ਡਿਲੀਟ ਮਾਰਤੀ, ਉਦੋਂ ਬਾਅਦ 'ਚ ਮੈਂ ਤਾਂ ਕੋਈ ਉਹ ਨਹੀਂ।
ਕਾਰ ਤੁਹਾਡੇ ਖਿਲਾਫ ਕਾਰਵਾਈ ਵਾਸਤੇ ਮੰਗ ਕਰ ਰਹੇ ਨੇ ਸਾਰੇ ਸੰਗਠਨ ਇਕੱਠੇ ਹੋ ਕੇ।
ਨਹੀਂ, ਦੇਖੋ, ਮੈਂ ਤਾਂ ਜੇ ਤਾਂ ਮੈਂ ਵਿਰੁੱਧ ਚੱਲ ਰਿਹਾ ਹੋਵਾਂ ਤਾਂ ਫੇਰ ਹੈ ਜੀ। ਸਵੇਰ ਦੇ ਸਮਗਾ ਮੈਨੂੰ ਫੋਨ ਆਈ ਜਾਂਦੇ ਨੇ, ਮੈਂ ਫੇਰ ਵੀ ਉਹ ਕਰ ਰਿਹਾ।